ਮੈਂ ਦਿਨ ਨੂੰ 500 ਰੁਪਏ ਦੇ ਦਿੱਤੇ ਸੀ। ਚਾਚਾ ਜੀ, ਮੈਂ ਦਿਨ ਨੂੰ ਤੁਹਾਡੇ ਪਰਸ ਚੋਂ ਕੱਢ ਦੇ ਦਿੱਤੇ ਸੀ 500 ਰੁਪਏ।
ਮੇਰੇ ਪਰਸ ਚੋਂ ਕੱਢ ਕੇ।
ਐਂ ਕਰ, ਮੈਂ ਤੈਨੂੰ ਦੱਸਦਾ ਵੀਡੀਓ ਕਿਵੇਂ ਬਣਾਉਣੀ ਹੈ, ਹਜੇ ਨਾ ਬਣਾਉਣੀ ਸ਼ੁਰੂ ਕਰੀਂ।
ਇਹ ਪਿੰਡ ਪੰਡੋਰੀ ਹੈ ਜੀ, ਰੱਖੇ ਹੋਏ ਜਾਨਵਰ ਦੇਖੋ ਸਾਡੇ ਸਾਰੇ। ਆ ਜਾਓ, ਆਓ, ਆਓ, ਆਓ। ਮਾਰਦੇ ਆ ਬੜਕਾਂ। ਵੀਰੇ, ਦਾਣਾ ਦੇਖੋ, ਕੋਈ ਫੀਡ ਵਾਲਾ ਸਿਸਟਮ ਨਹੀਂ, ਔਰਗੈਨਿਕ ਆ ਸਾਰਾ ਕੁਛ। ਕਿਸੇ ਨੂੰ ਵੀ ਦੇਸੀ ਆਂਡੇ ਦੀ ਜ਼ਰੂਰਤ ਹੋਵੇ, ਸੰਪਰਕ ਕਰ ਸਕਦਾ। ਵੈਸੇ ਤਾਂ ਚਲੋ ਹੈਗੀ ਜਿਹੜੇ ਬੰਦੇ ਨੂੰ ਪਤਾ ਵਾ, ਜਿਹਨੂੰ ਨਹੀਂ ਵੀ ਪਤਾ, ਮੈਂ ਕਿਹਾ ਦਿਖਾਉਣੀ ਚੀਜ਼ ਜ਼ਰੂਰੀ ਆ। ਦਾਣਾ ਸਾਰਾ ਹੀ ਦੇਸੀ ਦਾਣਾ ਹੈ, ਔਰਗੈਨਿਕ ਆ ਸਾਰੀ ਚੀਜ਼ ਹੀ। ਅੱਜ ਕੱਲ੍ਹ ਇਹੀ ਚੀਜ਼ ਆ ਵੀ ਫੀਡਾਂ ਵਾਲੇ ਲੋਕ ਖਾਈ ਜਾਂਦੇ ਨੇ ਆਂਡੇ, ਤੇ ਉਹਨਾਂ ਲੋਕਾਂ ਨੂੰ ਪਤਾ ਨਹੀਂ ਕਈਆਂ ਨੂੰ ਵੀ ਦੇਸੀ ਚੀਜ਼ ਹੁੰਦੀ ਕੀ ਆ। ਕਲੀ ਪਾਈ ਆ ਥੱਲੇ, ਕੋਈ ਕੀਟਾਣੂ ਨਾ ਬਣੇ। ਭਾਂਡਿਆਂ 'ਚ ਲਾਲ ਦਵਾਈ ਪਾਈ ਆ ਪਾਣੀਆਂ 'ਚ, ਪਾਣੀ ਦੇ ਵਿੱਚ, ਪਾਣੀ ਸਾਫ਼ ਨੂੰ ਕਲੀ ਪਾ ਕੇ ਸਾਰਾ ਸਾਫ਼ ਆ ਥੱਲੇ ਸਿਸਟਮ। ਦੇਖੋ। ਹਾਂ। ਇੱਧਰ ਬੱਚੇ ਆ ਤੇ ਇੱਕ ਹੁਣ ਸਿਸਟਮ ਬਣਾਵਾਂਗੇ ਇੱਥੇ ਉੱਤੇ, ਮਤਲਬ ਸਾਰਾ ਕਵਰ ਕਰਕੇ, ਸਾਰਾ ਉਹ ਪਰਲਾ ਏਰੀਆ ਸਾਰਾ ਕਵਰ ਕਰਕੇ ਉੱਥੇ ਜਾਨਵਰ ਛੱਡ ਦੇਣੇ ਉੱਧਰ ਪਰਲੇ ਪਾਸੇ। ਗਰਮੀ ਵਾਲੀ ਸਿਸਟਮ ਬਣਾਉਣਾ ਉੱਧਰ। ਬਾਕੀ ਬਣਿਆ ਹੋਇਆ ਵਾ, ਖੁੱਡੇ ਖਾਡੇ ਪੂਰੇ ਵਧੀਆ ਬਣੇ ਹੋਏ ਆ। ਬੱਚੇ ਇਨਕੂਬੇਟਰ ਲੱਗਿਆ ਹੋਇਆ ਵਾ। ਦਾਣਾ ਦੇਖੋ ਬਾਈ।
ਮੂੰਗਫਲੀ ਵੀ ਆ।
ਮੂੰਗਫਲੀ ਆ ਵਿੱਚ, ਮੱਕੀ, ਬਾਜਰਾ, ਸਰ੍ਹੋਂ, ਕਣਕ।
ਥੱਲਿਓਂ ਮਾਰ।
ਠੀਕ ਆ, ਤਾਰਾ ਮੀਰਾ।
ਉੱਤੇ ਉੱਤੇ ਰੱਖਿਆ।
ਬਹੁਤ ਚੀਜ਼ਾਂ ਨੇ, ਸਾਰਾ ਕੁਝ ਥੱਲੇ ਆ, ਕੋਈ ਇਹਦੇ ਚ ਫੀਡ ਨਹੀਂ ਹੈਗੀ, ਠੀਕ ਆ, ਇਕੱਲਾ ਦੇਸੀ ਸਿਸਟਮ ਬਣਾ ਕੇ ਪਾਇਆ ਹੋਇਆ ਵਾ, ਔਰਗੈਨਿਕ ਚੀਜ਼ਾਂ ਨੇ ਸਾਰੀਆਂ। ਦਾਣਾ ਸਾਰਾ ਪੂਰਾ ਪਿਓਰ ਦਾਣਾ ਬਣਾਇਆ ਘਰ ਦਾ। ਇਹ ਫਰਕ ਹੁੰਦਾ, ਆਪਾਂ ਕਹਿੰਦੇ ਵੀ ਔਰਗੈਨਿਕ ਆਂਡੇ ਦਾ ਕੀ ਫਰਕ ਆ ਜੀ, ਦੇਸੀ ਹੈਂ, ਚਾਹੇ ਬੱਚੇ ਕਢਾ ਲਓ, ਚਾਹੇ ਵੀ ਆਪਾਂ ਕਹਿੰਦੇ ਪੋਲਟਰੀ ਵਾਲੇ ਆਂਡੇ ਵੀ ਸੇਮ ਹੀ ਹੁੰਦੇ ਆ। ਉਹ ਵੀਰੇ 8 ਰੁਪਏ ਦਾ ਦੇਸੀ ਆਂਡਾ, ਹੈਂ। ਤੇ ਇਹ 25-30 ਰੁਪਈਏ ਦਾ, ਇਹੀ ਚੀਜ਼ ਦਾ ਫਰਕ ਆ ਨਾ, ਕਿਉਂਕਿ ਬਾਜਰਾ ਤੋਂ ਲੈ ਕੇ ਮੱਕੀ, ਕਣਕ, ਇਹ ਚੀਜ਼ਾਂ ਬਹੁਤ ਮਹਿੰਗੀਆਂ ਨੇ, ਠੀਕ ਆ ਨਾ? ਤਾਂ ਕਰਕੇ ਆਂਡਾ ਮਹਿੰਗਾ ਹੁੰਦਾ ਵਾ। ਹੈਲਦੀ ਜਾਨਵਰ ਨੇ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਠੀਕ ਆ। ਹੁਣ ਸਾਡਾ ਆਂਡਾ ਇਸ ਟਾਈਮ 30 ਰੁਪਈਏ ਆਂਡਾ ਜਾ ਰਿਹਾ ਵਾ। ਐਤਕੀ ਜਾਨਵਰ ਘੱਟ ਆ ਪਿਛਲੀਆਂ ਸਿਆਲਾਂ ਨੂੰ, ਕਹਿਣ ਦਾ ਮਤਲਬ ਰੱਬ ਰੱਖੇ ਸੁੱਖ, ਹੋਰ ਵਧਾਵਾਂਗੇ ਜਾਨਵਰ ਅਸੀਂ। ਆਜਾ ਮੇਰੇ ਬੇਟੇ, ਆਜਾ ਮੇਰੀ ਬੇਟੀ। ਇਹ ਲੈ, ਦੇਖ ਰਹੇ ਹੋ, ਇਹ ਐਂ ਸਮਝਦੇ ਆ ਵੀ ਦੇਖ। ਆਜੋ, ਆਜਾ ਕਾਲੂ, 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 ਕਾਲੂ। हाँ मेरे बेटू, क्या कर रहा? काले, आ दे। हेलो, आओ, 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 आओ। ਏ ਬੰਮ ਬੰਮ ਬੋਲੇ। ਲੈ, ਕੀ ਕਰਦਾ ਦੇਖੀ ਲੈ। ਕੁਛ ਵੀ ਨਹੀਂ, ਉਹ ਤਾਂ ਕੁਛ ਵੀ ਨਹੀਂ ਹੈਗਾ ਇਹ। ਡਰਨਾ ਨਹੀਂ ਪਿਆਰੇ ਬੱਚੋ। ਯਾਰ, ਉਹਨਾਂ ਨੂੰ ਡੈਡੀ ਕਿੱਥੇ ਜਾਂਦੀ?